ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਬੀਜੇਪੀ ਨਾਲ ਸਮਝੌਤਾ ਨਹੀਂ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ ਤੇ ਸਿੱਖੀ ਦੀ ਸੋਚ ਸੀਗੀ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਸਟੇਟ ਪੱਧਰ ਤੇ ਸਟੇਟ ਦਾ ਵਿਕਾਸ ਕਰਨ ਲਈ ਕਾਫੀ ਕੰਮ ਕੀਤੇ ਜਾਂਦੇ ਨੇ ਔਰ ਪਾਰਟੀ ਨੂੰ ਮਜ਼ਬੂਤੀ ਵੱਲ ਵਧਾਉਣ ਲਈ ਆਪਣੀ ਟੀਮ ਨੂੰ ਲਾਮਬੰਦ ਕੀਤਾ ਜਾਂਦਾ ਹੈ। ਗੱਲ ਕਰੀਏ shiromani akali dal ਬਾਦਲ ਦੀ, ਉਹਨਾਂ ਵੱਲੋਂ ਹੁਣ ਤਾਜ਼ਾ ਹੀ ਅਹੁਦੇਦਾਰੀਆਂ ਨਵੀਆਂ ਵੰਡੀਆਂ ਗਈਆਂ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਯੂਥ ਪ੍ਰਧਾਨ ਅਲਾਟ ਕੀਤੇ ਗਏ ਨੇ। ਗੱਲ ਕਰੀਏ ਹੁਸ਼ਿਆਰਪੁਰ ਸ਼ਹਿਰ ਦੀ, ਹੁਸ਼ਿਆਰਪੁਰ ਜ਼ਿਲ੍ਹੇ ਦੀ, ਜਿਸ ਵਿੱਚ ਹੁਸ਼ਿਆਰਪੁਰ ਦੇ ਸਰਦਾਰ ਇੰਦਰਜੀਤ ਸਿੰਘ ਕੰਗ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਦਿਹਾਤੀ ਪ੍ਰਧਾਨ ਲਗਾਇਆ ਗਿਆ ਯੂਥ ਵਿੰਗ ਦਾ। ਸੋ ਉਹ ਸਾਡੇ ਨਾਲ ਅੱਜ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਚਰਚਾ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਮਜ਼ਬੂਤੀ ਦੇਣ ਲਈ ਉਹਨਾਂ ਵੱਲੋਂ ਕਿਸ ਤਰ੍ਹਾਂ, ਕਿਸ ਢੰਗ ਨਾਲ ਫੀਲਡ ਦੇ ਵਿੱਚ ਕੰਮ ਕੀਤਾ ਜਾਵੇਗਾ। ਸੋ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ GBC UPDATE ਵੱਲੋਂ ਵੀ ਕਿ ਤੁਹਾਨੂੰ ਨਵੀਂ ਅਹੁਦੇਦਾਰੀ ਮਿਲੀ ਹੈ, ਤੁਹਾਨੂੰ ਦਿਹਾਤੀ ਦਾ ਯੂਥ ਪ੍ਰਧਾਨ ਲਗਾਇਆ ਗਿਆ।
ਧੰਨਵਾਦ। ਧੰਨਵਾਦ ਜੀ।
ਤੇ ਯੂਥ ਇੱਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ।
ਬਿਲਕੁਲ।
ਤੇ ਉਮੀਦ ਹੈ ਕਿ ਤੁਸੀਂ ਵਧੀਆ ਕੰਮ ਕਰਕੇ ਪਾਰਟੀ ਨੂੰ ਮਜ਼ਬੂਤੀ ਵੱਲ ਬੁਲੰਦੀਆਂ ਤੇ ਪਹੁੰਚਾਓਗੇ।
ਬਿਲਕੁਲ ਜੀ।
ਸਰ, ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਪਾਰਟੀ ਵੱਲੋਂ ਨਵੇਂ-ਨਵੇਂ ਪ੍ਰਧਾਨ ਥਾਪੇ ਜਾ ਰਹੇ ਨੇ।
ਬਿਲਕੁਲ।
ਫੀਲਡ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਵਰਕ ਕਰੋਗੇ, ਲੋਕਾਂ ਨੂੰ ਕਿਸ ਤਰ੍ਹਾਂ ਲਾਮਬੰਦ ਕਰੋਗੇ? ਇੱਕ ਤਾਂ ਟਾਈਮ ਥੋੜਾ ਰਹਿ ਗਿਆ, ਤੇ ਕਿਵੇਂ ਲੋਕਾਂ ਨੂੰ ਤੁਸੀਂ ਲਾਮਬੰਦ ਕਰਕੇ ਨਾਲ ਜੋੜੋਗੇ ਤੇ ਪਾਰਟੀ ਨੂੰ ਮਜ਼ਬੂਤੀ ਦਿਓਗੇ?
ਦੇਖੋ, ਲੋਕ ਸਭਾ ਚੋਣਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਲਾਗੇ ਆ ਰਹੀਆਂ।
ਜੀ।
akali dal ਯੂਥ ਦਾ ਤੁਸੀਂ ਦੇਖ ਸਕਦੇ ਹੋ, ਯੂਥ akali dal ਦੇ ਵਿੱਚ ਯੂਥ akali dal ਸਾਰੇ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਵਿੱਚ ਹੀ ਆ ਜੀ।
ਜੀ।
ਤੁਸੀਂ ਇਕੱਲੇ ਹੁਸ਼ਿਆਰਪੁਰ ਦੀ ਨਹੀਂ, ਪੂਰੇ ਪੰਜਾਬ ਦੀ ਗੱਲ ਕਰ ਸਕਦੇ ਹੋ। ਸਾਡੇ ਯੂਥ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ, ਸਾਡੇ ਸਰਪ੍ਰਸਤ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੁਸੀਂ ਇਹਨਾਂ ਨੂੰ ਦੇਖ ਸਕਦੇ ਕਿ ਇਹਨਾਂ ਦਾ ਕੰਮ ਕਰਨ ਦਾ ਕਿਵੇਂ ਤਰੀਕਾ।
ਜੀ।
ਯੂਥ ਅੱਜ ਨਹੀਂ ਗਰਾਊਂਡ ਤੇ ਆਇਆ ਜੀ, ਪਿਛਲੇ 10-10, 12-12, 13-13 ਸਾਲਾਂ ਤੋਂ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ। ਸਾਡੇ ਨਾਲ ਟੀਮਾਂ ਕੰਮ ਕਰ ਰਹੀਆਂ ਨੇ। ਜਿੱਥੇ ਪਾਰਟੀ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਜੀ, ਉੱਥੇ ਜਦੋਂ ਸਾਨੂੰ ਜਨਰਲ ਸਕੱਤਰ ਪਾਇਆ ਉੱਥੇ ਕੰਮ ਕੀਤਾ ਜੀ, ਜਦੋਂ ਪਾਰਟੀ ਦਾ ਦਫ਼ਤਰੀ ਕੰਮ ਦਿੱਤਾ ਉੱਥੇ ਕੰਮ ਕੀਤਾ ਜੀ, ਜਦੋਂ ਸਰਕਲਾਂ ਦੇ ਵਿੱਚ ਕੰਮ ਦੇ ਲਈ ਕਿਹਾ ਉਦੋਂ ਵੀ ਕੰਮ ਕੀਤਾ ਜੀ। ਇਸ ਤੋਂ ਪਹਿਲਾਂ ਇਲੈਕਸ਼ਨ ਦੇ ਯੂਥ ਦੀ ਮੈਂਬਰਸ਼ਿਪ ਹੋ ਰਹੀ ਸੀਗੀ, ਪਾਰਟੀ ਵੱਲੋਂ ਹੁਕਮ ਸੀਗਾ ਜੀ ਕਿ ਘਰ ਘਰ ਜਾ ਕੇ ਮੈਂਬਰਸ਼ਿਪ ਕਰਾਓ, ਤੇ ਘਰ ਘਰ ਜਾ ਕੇ ਮੈਂਬਰਸ਼ਿਪ ਕਰਵਾਈ ਜੀ। ਘਰ ਘਰ ਜਾ ਕੇ ਮੈਂਬਰਸ਼ਿਪ ਕਰਾਈ, ਯੂਥ ਦੇ ਨਾਲ ਟੱਚ ਵਿੱਚ ਆਏ, ਆਪਦੀਆਂ ਟੀਮਾਂ ਬਣਾਈਆਂ, ਠੀਕ ਹੈ ਜੀ, ਸਾਰਿਆਂ ਨੇ ਬੜੀ ਮਿਹਨਤ ਕੀਤੀ ਜੀ। ਤੇ ਇਸ ਦੇ ਨਾਲ ਮਤਲਬ ਯੂਥ akali dal ਇੱਕ ਗਰਾਊਂਡ ਲੈਵਲ ਤੇ ਸੀਗਾ ਜੀ, ਤੇ ਜਿਹਦੇ ਵਿੱਚ ਹੁਣ ਬੇਸ਼ੱਕ ਸਮਾਂ ਘੱਟ ਆ ਜੀ, ਬਟ ਜੋ ਸਾਨੂੰ ਪਾਰਟੀ ਵੱਲੋਂ ਹੁਕਮ ਨੇ, ਜੋ ਪਾਰਟੀ ਦੇ ਆਦੇਸ਼ ਨੇ, ਚੜ੍ਹਦੀ ਕਲਾ ਦੇ ਵਿੱਚ ਕੰਮ ਕਰਾਂਗੇ ਜੀ। ਪਰਮੇਸ਼ਰ ਕਿਰਪਾ ਕਰੇ ਜੀ, ਦਿਨਾਂ ਦੇ ਵਿੱਚ ਟੀਮਾਂ ਤਿਆਰ ਕਰਾਂਗੇ ਤੇ ਦਿਨਾਂ ਦੇ ਵਿੱਚ ਯੂਥ ਦੀਆਂ ਟੀਮਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜੀ।
ਜੀ ਠੀਕ। ਸਰ, ਜੇ ਗੱਲ ਕਰੀਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਜੋ shiromani akali dal ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਪੰਜਾਬ ਨੂੰ ਬਹੁਤ ਵੱਡੀ ਦੇਣ ਹੈ, ਔਰ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਪਰ ਜ਼ਮੀਨੀ ਪੱਧਰ ਤੇ ਉਹਨਾਂ ਵੱਲੋਂ ਆਪਣੇ ਇਲਾਕੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਤਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਵੀ ਉਹਨਾਂ ਵੱਲੋਂ ਜ਼ਮੀਨੀ ਪੱਧਰ ਤੇ ਕੰਮ ਕੀਤਾ ਗਿਆ।
ਬਿਲਕੁਲ।
ਕੀ ਸੁਖਬੀਰ ਸਿੰਘ ਬਾਦਲ ਜੋ ਹੁਣ ਸਰਪ੍ਰਸਤ ਨੇ, ਉਹਨਾਂ ਨੂੰ ਵੀ ਲੋਕ ਉਸੇ ਨਜ਼ਰੀਏ ਨਾਲ ਦੇਖਦੇ ਨੇ?
ਪਹਿਲਾਂ ਤਾਂ ਮੈਂ ਤੁਹਾਡੀ ਗੱਲ ਦਾ ਇੱਕ ਦਾ ਜਵਾਬ ਦਊਂਗਾ ਜੀ। ਤੁਸੀਂ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ। ਸਰੀਰਕ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੇ ਨਹੀਂ ਰਹੇ, ਪਰ ਹਰ akali dal ਦੇ ਵਰਕਰ ਦੇ ਉਹ ਅੱਜ ਵੀ ਦਿਲਾਂ ਵਿੱਚ ਨੇ ਤੇ ਰਹਿੰਦੀ ਦੁਨੀਆ ਤੱਕ ਰਹੂਗੇ ਜੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਲਈ, ਕਿਸਾਨੀ ਲਈ ਸਦਾ ਕੁਰਬਾਨੀਆਂ ਕੀਤੀਆਂ ਤੇ ਨਾਲ ਖੜਦੇ ਆਏ ਆ।
ਠੀਕ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕਰੀਏ ਜੀ, ਸਾਡੇ ਪਾਰਟੀ ਦੇ ਬੜੇ ਸੂਝਵਾਨ ਪ੍ਰਧਾਨ ਨੇ, ਬੜੀ ਦੂਰ ਅੰਦੇਸ਼ੀ ਆ ਉਹਨਾਂ ਦੀ, ਬੜੀ ਦੂਰ ਦੀ ਸੋਚ ਰੱਖਦੇ ਨੇ। ਦੇਖੋ, ਉਹ ਇੱਕ ਇੱਕ ਵਰਕਰ ਦੇ ਨਾਲ ਟੱਚ ਵਿੱਚ ਨੇ ਜੀ। ਤੁਸੀਂ ਪੰਜਾਬ ਬਚਾਓ ਯਾਤਰਾ ਦੇਖ ਸਕਦੇ ਆ ਜੀ, ਮਤਲਬ ਜਿਉਂ-ਜਿਉਂ ਯਾਤਰਾ ਤੁਰੀ ਆ ਜੀ, ਜਦੋਂ ਸ਼ੁਰੂ ਹੋਈ ਆ ਅਜਨਾਲੇ ਤੋਂ ਲੈ ਕੇ ਮਜੀਠੇ ਦੇ ਵਿੱਚ ਦੇਖ ਸਕਦੇ, ਸਾਰਾ ਮਾਲਵਾ ਕਵਰ ਕਰਦੇ, ਮਤਲਬ ਦੁਨੀਆ ਸੜਕਾਂ ਤੇ ਆ ਗਈ ਜੀ, ਵਰਕਰ ਹਰ ਇੱਕ ਸੜਕਾਂ ਤੇ ਆ ਗਿਆ ਆਮ ਪਬਲਿਕ ਦੇ ਵਿੱਚ। ਅੱਗੇ ਤਾਂ ਇੱਥੋਂ ਤੱਕ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਉਹਨਾਂ ਨੇ ਵੀ ਇਸ ਯਾਤਰਾ ਦੇ ਵਿੱਚ ਬਹੁਤ ਸਹਿਯੋਗ ਪਾਇਆ। ਤੇ ਤੁਸੀਂ ਯਾਤਰਾ ਦੇ ਵਿੱਚ ਮੈਂ ਆਪ ਖੁਦ ਸੇਵਾ ਕਰਕੇ ਆਇਆ ਜੀ ਉੱਥੇ, ਮਤਲਬ ਸਾਨੂੰ ਰਿਕਾਰਡ ਤੋੜ ਇਕੱਠ ਦੇਖਣ ਨੂੰ ਮਿਲੇ ਆ ਜੀ। ਤੇ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਦਾਰ ਪ੍ਰਕਾਸ਼ ਸਿੰਘ ਵਾਲੀ ਸੋਚ ਤੇ ਜੇ ਚੱਲ ਰਹੇ ਆ, ਜੇ ਉਹਨਾਂ ਦੇ ਮਤਲਬ ਪੈਰੋਕਾਰ, ਉਹਨਾਂ ਤੇ ਪੈਰੋਕਾਰ ਨੇ, ਉਹਨਾਂ ਦੀ ਸਿੱਖਿਆ ਤੇ ਚੱਲ ਰਹੇ ਨੇ, ਤੇ ਤਾਂ ਹੀ ਇਹ ਸਾਰਾ ਕੁਝ ਦੇਖਣਾ ਮਿਲ ਰਿਹਾ ਹੈ ਜੀ। ਜਿਵੇਂ ਜਿਵੇਂ ਯਾਤਰਾ ਜਾ ਰਹੀ ਹੈ, ਉਵੇਂ ਉਵੇਂ ਤੁਸੀਂ ਦੇਖਿਓ ਕਿ akali dal ਦੀ ਹਵਾ ਫਿਰ ਰਹੀ ਹੈ ਜੀ, ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਬਹੁਤ ਵਧੀਆ ਇਹਦੇ ਪੋਜ਼ਿਟਿਵ ਰਿਜ਼ਲਟ ਵੀ ਦੇਖਣ ਨੂੰ ਮਿਲੇਗੇ ਜੀ।
ਠੀਕ। ਸਰ, ਬਹੁਜਨ ਸਮਾਜ ਪਾਰਟੀ ਨਾਲ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਸਮਝੌਤਾ ਹੋਇਆ ਸੀ।
ਬਿਲਕੁਲ।
ਇਲੈਕਸ਼ਨ ਨੂੰ ਲੈ ਕੇ ਸਾਂਝੇ ਤੌਰ ਤੇ ਇਲੈਕਸ਼ਨਾਂ ਜੋ ਵਿਧਾਨ ਸਭਾ ਚੋਣਾਂ ਲੜੀਆਂ ਗਈਆਂ ਸਨ, ਪਰ ਇੱਕ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ। ਕੀ ਦੇਖਦੇ ਹੋ ਕਿ ਹੁਣ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੇ, ਇਹਨਾਂ ਵਿੱਚ ਹੁਣ ਜਿਹੜਾ ਸਮਝੌਤਾ ਟੁੱਟ ਚੁੱਕਾ ਤੇ ਇਕੱਲਿਆਂ ਆਪਣੇ ਲੈਵਲ ਤੇ ਜੋ ਇਲੈਕਸ਼ਨਾਂ ਲੜੀਆਂ ਜਾ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਉਹਦੇ 'ਚ ਸਫਲਤਾ ਮਿਲੇਗੀ?
ਦੇਖੋ, ਪਾਰਟੀਆਂ ਦੇ ਆਪਸ ਵਿੱਚ ਸਮਝੌਤੇ ਹੁੰਦੇ ਨੇ ਜੀ।
ਜੀ।
ਇਹ ਰਾਜਨੀਤੀ ਆ ਜੀ, ਇਹ ਪੋਲਿਟਿਕਸ ਹੈ, ਇਹਦੇ ਵਿੱਚ ਬਹੁਤ ਸਮਝੌਤੇ ਹੁੰਦੇ ਨੇ, ਬਹੁਤ ਟੁੱਟਦੇ ਨੇ। ਬਹੁਜਨ ਸਮਾਜ ਪਾਰਟੀ ਨਾਲ ਸੀ ਪਹਿਲਾਂ, ਉਸ ਤੋਂ ਪਹਿਲਾਂ ਬੀਜੇਪੀ ਦੇ ਨਾਲ ਰਿਹਾ ਆ।
22 ਦੇ ਵਿੱਚ akali dal ਦੀ ਹਾਰ ਨਹੀਂ ਹੋਈ ਆ ਜੀ। ਤੁਸੀਂ ਕਹਿ ਸਕਦੇ ਆ ਕਿ ਇੱਕ ਦਿੱਲੀ ਤੋਂ ਪਾਰਟੀ ਆਈ ਆ, ਉਹਨਾਂ ਨੇ ਸਾਡੇ ਪੰਜਾਬ ਨੂੰ, ਪੰਜਾਬੀਆਂ ਨੂੰ ਮਤਲਬ ਬੇਵਕੂਫ ਬਣਾਇਆ, ਝੂਠੇ ਦਿਲਾਸੇ ਦਿੱਤੇ, ਝੂਠੇ ਮਹਿਲ ਬਣਾਏ ਕਿ ਅਸੀਂ ਇਹ ਕਰ ਦੇਵਾਂਗੇ ਜੀ, ਅਸੀਂ ਉਹ ਕਰ ਦੇਵਾਂਗੇ ਜੀ। ਸਾਡੇ ਪੰਜਾਬੀ ਭੋਲੇ ਭਾਲੇ ਲੋਕ ਨੇ ਜੀ, ਚੰਗੇ ਲੋਕ ਨੇ ਜੀ। ਉਹਨਾਂ ਨੂੰ ਲੱਗਾ ਕਿ ਹਾਂ ਜੀ ਹੈ, ਉਹ ਇੱਕ ਝੂਠ ਦੀ ਸਰਕਾਰ ਬਣੀ ਆ ਜੀ, ਜਿਹਨੂੰ ਤੁਸੀਂ ਹੁਣ ਗਰਾਊਂਡ ਤੇ ਵੀ ਦੇਖ ਸਕਦੇ ਆ। ਸਰਦਾਰ ਭਗਵੰਤ ਸਿੰਘ ਮਾਨ ਅੱਜ ਦੇ ਮੁੱਖ ਮੰਤਰੀ ਜਿਹੜੇ, ਤੁਸੀਂ ਪੰਜਾਬ ਦੇ ਹਾਲਾਤ ਦੇਖ ਸਕਦੇ ਨੇ। ਕੋਈ ਡਿਵੈਲਪਮੈਂਟ ਦਾ ਕੰਮ ਹੋਇਆ ਜੀ? ਕੋਈ ਇੱਕ ਨਹੀਂ ਹੋਇਆ। ਕੋਈ ਰੋਡ ਦਾ ਹੋਇਆ ਜੀ? ਕੋਈ ਚੰਨੀ ਸਾਹਿਬ ਨੇ ਤਾਂ ਪੈਚ ਵਰਕ ਦੀ ਗੱਲ ਕਰਦੇ ਸੀ ਨਾ, ਭਗਵੰਤ ਸਿੰਘ ਮਾਨ ਤੋਂ ਤਾਂ ਪੈਚ ਵਰਕ ਦਾ ਵੀ ਕੰਮ ਨਹੀਂ ਹੋਇਆ ਜੀ। ਤੁਸੀਂ ਆਪਾਂ ਬਾਹਰ ਦੀ ਕੀ ਗੱਲ ਕਰੀਏ, ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਰੋਡ ਦੇਖ ਲਓ ਜੀ, ਇਹ ਰੋਡ ਟੋਲ ਪਲਾਜ਼ੇ ਬੰਦ ਕਰ ਦਿੱਤੇ ਪਰ ਇਸ ਤੋਂ ਸਾਨੂੰ ਰਿਜ਼ਲਟ ਕੀ ਆਇਆ ਜੀ?
ਜੀ,
ਰੋਡ ਤਾਂ ਟੁੱਟਣੇ ਸ਼ੁਰੂ ਹੋ ਗਏ। ਇਸ ਦੇ ਬਾਅਦ ਕਿ ਜਦੋਂ 2002 ਤੋਂ 7 ਦੇ ਕੈਪਟਨ ਸਾਹਿਬ ਦੀ ਸਰਕਾਰ ਹੁੰਦੀ ਸੀਗੀ, ਜਦੋਂ ਆਪਾਂ ਜਾਈਦਾ ਸੀ ਤਾਂ ਐਡੇ ਐਡੇ ਖੱਡੇ ਹੁੰਦੇ ਸੀਗੇ ਸੜਕਾਂ 'ਚ। ਇਹਦਾ ਮਤਲਬ ਉਹ ਸਮਾਂ ਹੀ ਭਗਵੰਤ ਦੁਬਾਰਾ ਲਿਆਊਗਾ। akali dal ਬਹੁਜਨ ਸਮਾਜ ਪਾਰਟੀ ਦੇ ਨਾਲ ਦੇਖੋ ਇਲੈਕਸ਼ਨ ਲੜਿਆ, ਪਰ ਅੱਜ ਸਾਡਾ ਨਹੀਂ ਸਮਝੌਤਾ। ਵਰਕਰਾਂ ਦੀ ਤੇ ਆਮ ਪਬਲਿਕ ਦੀ ਇਹ ਆਵਾਜ਼ ਸੀਗੀ ਕਿ ਅਸੀਂ ਇਲੈਕਸ਼ਨ ਜਿਹੜੀ ਆ, akali dal ਪੰਥਕ ਪਾਰਟੀ ਆ, ਆਪ ਦੇ ਇਕੱਲੇ ਮੁੱਦਿਆਂ ਤੇ ਆ ਕੇ ਪਬਲਿਕ ਦੇ ਵਿੱਚ ਤੇ ਇਲੈਕਸ਼ਨ ਲੜੇ। ਵਰਕਰ ਦੀ ਆਵਾਜ਼ ਨੂੰ ਸਰਦਾਰ sukhbir singh badal ਜੀ ਹੁਣਾਂ ਨੇ ਸੁਣਦਿਆਂ ਨੇ ਇਸ ਵਾਰ ਫੈਸਲਾ ਲਿਆ ਕਿ akali dal ਬਿਲਕੁਲ ਇਕੱਲੇ ਇਲੈਕਸ਼ਨ ਲੜੇਗਾ ਤੇ ਔਰ ਇਸ ਦੇ ਤੁਸੀਂ ਰਿਜ਼ਲਟ ਵੀ ਬਹੁਤ ਚੰਗੇ ਦੇਖੋਗੇ ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਆਪਣੇ ਵੇਲੇ ਭਾਰਤੀ ਜਨਤਾ ਪਾਰਟੀ ਨਾਲ ਇੱਕ ਸਮਝੌਤਾ ਕੀਤਾ ਗਿਆ ਸੀ। ਕਾਫੀ ਲੰਬੇ ਸਮੇਂ ਤੱਕ ਇਹ ਸਮਝੌਤਾ ਜਿਹੜਾ ਅਟਲ ਰਿਹਾ ਔਰ ਇਕੱਠਿਆਂ ਨੇ ਇਲੈਕਸ਼ਨਾਂ ਲੜੀਆਂ ਔਰ ਜਿੱਤਾਂ ਵੀ ਹਾਸਲ ਕੀਤੀਆਂ। ਜਿੱਥੇ shiromani akali dal ਦੀ ਚੜ੍ਹਤ ਸੀ, ਉੱਥੇ ਇਹਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੀ ਕਾਫੀ ਜਿੱਤਾਂ ਹਾਸਲ ਹੋਈਆਂ।
ਬਿਲਕੁਲ।
ਹੁਣ ਉਸ ਤੋਂ ਬਾਅਦ ਜਿਹੜਾ ਇਹ ਸਮਝੌਤਾ ਟੁੱਟ ਚੁੱਕਾ ਤੇ ਹੁਣ ਦੁਬਾਰਾ ਫਿਰ ਇੱਕ ਆਸਾਰ ਬਣੇ ਸੀ ਇਕੱਠੀਆਂ ਚੋਣਾਂ ਲੜਨ ਦੇ, ਜੋ ਕਿ ਨਾਕਾਮਯਾਬ ਹੋ ਗਏ ਔਰ sukhbir singh badal ਵੱਲੋਂ ਇਸ ਨੂੰ ਸਮਝੌਤੇ ਨੂੰ ਮਨ੍ਹਾ ਕਰ ਦਿੱਤਾ ਗਿਆ। ਤੇ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਕਿੰਨੀ ਕੁ ਸਫਲਤਾ ਮਿਲ ਸਕਦੀ ਹੈ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ, shiromani akali dal 100 ਸਾਲ ਪੁਰਾਣੀ ਪਾਰਟੀ ਹੈ ਜੀ। ਜਿਸ ਦਿਨ ਪਾਰਟੀ ਹੋਂਦ ਵਿੱਚ ਆਈ ਸੀਗੀ ਉਹ ਕਿਸੇ ਰਾਜ ਭਾਗ ਜਾਂ ਕਿਸੇ ਸੱਤਾ ਦੀ ਭੁੱਖ ਵਿੱਚ ਨਹੀਂ ਆਈ ਸੀ।
ਜੀ,
ਉਹ ਪੰਥ ਦੀ, ਸਿਧਾਂਤਾਂ ਦੀ ਲੜਾਈ ਤੇ ਆਈ ਸੀਗੀ, ਸਿਧਾਂਤਾਂ ਦੀ ਤੇ ਪੰਥ ਦੀ ਗੱਲ ਕਰਨ ਦੇ ਲਈ ਆਈ ਸੀਗੀ।
ਜੀ।
ਅੱਜ ਸਾਡੇ ਬੰਦੀ ਸਿੰਘ ਜੇਲ੍ਹਾਂ ਵਿੱਚ ਨੇ, ਠੀਕ ਆ ਜੀ। ਸਾਡਾ ਕਿਸਾਨੀ ਦਾ ਮਸਲਾ ਅਜੇ ਪੈਂਡਿੰਗ ਆ ਜੀ।
ਜੀ।
ਬੀਜੇਪੀ ਨਾਲ ਸਮਝੌਤਾ ਜਦੋਂ ਕੀਤਾ ਸੀ, ਪੰਜਾਬ ਦੇ ਭਲੇ ਲਈ ਕੀਤਾ ਸੀਗਾ ਜੀ। ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਬੀਜੇਪੀ ਨਾਲ ਸਮਝੌਤਾ ਨਹੀਂ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ ਤੇ ਸਿੱਖੀ ਦੀ ਸੋਚ ਸੀਗੀ ਜੀ।
ਅੱਜ ਜੇ ਸਮਝੌਤਾ ਬੀਜੇਪੀ ਦੇ ਨਾਲ ਹੁੰਦਾ ਸੀ, ਉਸ ਤੋਂ ਮੇਨ ਸਾਡਾ ਜ਼ਰੂਰੀ ਸੀਗਾ ਸਾਡੀ ਸਿਧਾਂਤਾਂ ਦੀ ਲੜਾਈ, ਸਾਡੇ ਬੰਦੀ ਸਿੰਘਾਂ ਦਾ ਮਸਲਾ, ਸਾਡੇ ਕਿਸਾਨੀ ਦਾ ਮਸਲਾ, ਸਾਡੇ ਪਾਣੀਆਂ ਦਾ ਮਸਲਾ ਤੇ ਸਾਡੇ ਹੋਰ ਜੋ ਪੰਜਾਬ ਦੇ ਮਸਲੇ ਨੇ। ਦੇਖੋ, ਪੰਜਾਬ ਦੇ ਨੌਜਵਾਨਾਂ ਨੂੰ ਜਾ ਕੇ ਡਿਬਰੂਗੜ੍ਹ ਸਿੱਟਿਆ ਹੋਇਆ ਹੈ ਜੀ। ਇਸ ਕਰਕੇ akali dal ਸਿਧਾਂਤਾਂ ਤੇ ਖੜਾ ਜੀ, ਕਿਸੇ ਰਾਜ ਭਾਗ, ਕਿਸੇ ਸੱਤਾ ਦੀ ਭੁੱਖ ਤੇ ਨਹੀਂ ਖੜਾ। ਇਸ ਤੋਂ ਫਿਰ ਵੀ ਆਮ ਪਬਲਿਕ ਔਰ ਸਾਡੇ ਪੰਜਾਬ ਦੀ ਜਨਤਾ ਇਸ ਚੀਜ਼ ਨੂੰ ਸਮਝਦੀ ਆ ਕਿ akali dal ਅੱਜ ਫਿਰ ਆਪ ਦੇ ਸਿਧਾਂਤਾਂ ਤੇ ਖੜਾ ਆ, ਉੱਥੇ ਅਟਲ ਆ, ਤੇ ਇਸ ਦੇ ਸਾਨੂੰ ਰਿਜ਼ਲਟ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਜੀ ਆਪਾਂ।
ਸੋ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਸਟੂਡੀਓ 'ਚ ਪਹੁੰਚੇ ਔਰ ਬੜੀ ਤੁਸੀਂ ਮਹੱਤਵਪੂਰਨ ਜਾਣਕਾਰੀ ਦਿੱਤੀ। ਪਾਰਟੀ ਨੂੰ ਮਜ਼ਬੂਤੀ ਵੱਲ ਵਧਣ ਦੀਆਂ ਤੁਸੀਂ ਜੋ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਕਿ ਨਾਲ ਜੁੜ ਕੇ ਪਾਰਟੀ ਦੇ ਹੱਕ ਦੇ ਵਿੱਚ ਖੜ੍ਹੇ ਹੋਣ।
ਧੰਨਵਾਦ ਜੀ,
ਸੋ ਦੋਸਤੋ, ਇਹ ਸਨ ਸਰਦਾਰ ਇੰਦਰਜੀਤ ਸਿੰਘ ਕੰਗ, ਜੋ ਨਵ ਨਿਯੁਕਤ ਯੂਥ ਪ੍ਰਧਾਨ ਦਿਹਾਤੀ shiromani akali dal ਬਾਦਲ ਦੇ ਨਵਾਂ ਚਿਹਰਾ ਸਾਹਮਣੇ ਆਇਆ ਔਰ ਪਾਰਟੀ ਦੀ ਮਜ਼ਬੂਤੀ ਲਈ ਜੋ ਯੂਥ ਹੈ ਉਹ ਇੱਕ ਰੀੜ੍ਹ ਦੀ ਹੱਡੀ ਬਣ ਕੇ ਖੜ੍ਹਾ ਰਹਿੰਦਾ ਤੇ ਪ੍ਰਮਾਤਮਾ ਕਰੇ ਇਹਨਾਂ ਦੇ ਜੋ ਇਹਨਾਂ ਦੇ ਇਰਾਦੇ ਨੇ, ਜੋ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਨੇ, ਉਹ ਜਨਤਾ ਤੱਕ ਪਹੁੰਚਣ ਤੇ ਜਨਤਾ ਇਹਨਾਂ ਨਾਲ ਜੁੜ ਕੇ ਪਾਰਟੀ ਨੂੰ ਉੱਚ ਪੱਧਰ ਤੱਕ ਪਹੁੰਚਾਵੇ ਤੇ ਪਾਰਟੀ ਨੂੰ ਇੱਕ ਜਿੱਤ ਹਾਸਲ ਹੋਵੇ।
ਬਹੁਤ ਬਹੁਤ ਧੰਨਵਾਦ ਜੀ,
ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ ਪਹੁੰਚੇ ਤੇ ਆਮ ਪਬਲਿਕ ਨੂੰ ਮੈਸੇਜ ਦੇਣਾ ਹੋਵੇ ਤੇ ਉਧਰ ਫਿਰ
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਦੇਖੋ, ਮੈਨੂੰ ਯੂਥ ਦੀ ਜ਼ਿੰਮੇਵਾਰੀ ਦਿੱਤੀ ਆ ਜੀ, ਮੈਨੂੰ ਯੂਥ ਦਾ ਸੇਵਾਦਾਰ ਦਿਹਾਤੀ ਦਾ ਲਾਇਆ ਤੇ ਜਿਵੇਂ ਜਿਵੇਂ ਨਿਯੁਕਤੀਆਂ ਹੋਈਆਂ ਆ, ਸਾਨੂੰ ਸਾਰੀ ਟੀਮ ਨੂੰ ਇਹ ਪਾਰਟੀ ਵੱਲੋਂ ਆਦੇਸ਼ ਵੀ ਨੇ ਤੇ ਸਾਡੀ ਆਪ ਦੀ ਸੋਚ ਵੀ ਆ ਕਿ ਅਸੀਂ shiromani akali dal, ਯੂਥ akali dal ਨੂੰ ਘਰ ਘਰ ਦੇ ਵਿੱਚ ਲੈ ਕੇ ਜਾਵਾਂਗੇ ਜੀ। ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ ਵਿੱਚ ਆਪਾਂ ਯੂਥ ਦੇ ਨਾਲ ਟੱਚ ਵਿੱਚ ਹੋਵਾਂਗੇ ਔਰ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਣੇ ਨਾਲ ਜੋੜਾਂਗੇ। ਸਾਡੇ ਸਰਦਾਰ ਸਰਬਜੀਤ ਸਿੰਘ ਝਿੰਜਰ ਹੋਣਾਂ ਨੇ ਇੱਕ ਦਸਤਾਰ ਮਾਰਚ ਪ੍ਰੋਗਰਾਮ ਵੀ ਰੱਖੇ ਨੇ, ਦਸਤਾਰ ਜਿਵੇਂ ਦਸਤਾਰਾਂ ਦੇ ਲੰਗਰ ਲਾਉਂਦੇ ਨੇ, ਮਤਲਬ ਸਿੱਖੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ ਆ, ਨਸ਼ੇ ਤੋਂ ਦੂਰ ਕੀਤਾ ਜਾ ਰਿਹਾ ਹੈ।
ਜੀ।
ਦੇਖੋ, ਪੰਜਾਬ 'ਚ ਨਸ਼ੇ ਦਾ ਇੱਕ ਬਹੁਤ ਇਸ ਵੇਲੇ ਭਖਦਾ ਮੁੱਦਾ ਆ। ਮੈਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਕਹੂੰਗਾ ਕਿ ਤੁਸੀਂ ਸਿੱਖੀ ਨਾਲ ਜੁੜੋ, ਤੁਸੀਂ akali dal ਦੇ ਨਾਲ ਯੂਥ ਦੇ ਵਿੱਚ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਅੱਗੇ ਆਮ ਘਰਾਂ ਦੇ ਮੁੰਡਿਆਂ ਨੂੰ ਬਹੁਤ ਮੌਕੇ ਮਿਲਦੇ ਨੇ ਤੇ ਹੋ ਸਕਦਾ ਕਿ ਨਵੀਂ ਆਉਣ ਵਾਲੀਆਂ ਟੀਮਾਂ ਦੇ ਵਿੱਚੋਂ ਕਿ ਕੋਈ ਕਿੱਥੇ ਪਹੁੰਚ ਜਾਵੇ ਔਰ ਕਿੰਨਾ ਸੁਧਾਰ ਹੋ ਜਾਵੇ ਤੇ ਉਹਦਾ ਸਮਾਜ ਦੇ ਚੰਗੇ ਦੇ ਲਈ ਕੀ ਅਹਿਮ ਰੋਲ ਰਵੇ। ਤੇ ਮੈਂ ਵੱਧ ਤੋਂ ਵੱਧ ਯੂਥ ਨੂੰ ਕਹੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਯੂਥ akali dal ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ, ਹਰ ਇੱਕ ਨੌਜਵਾਨ ਤੱਕ ਟੱਚ ਕਰੂਗਾ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਾਲ ਜੁੜਨ ਦੀ, ਸਾਥ ਦੇਣ ਦੀ ਜ਼ਰੂਰਤ ਹੈ ਜੀ।